Seechewal ਬੋਰੀ ਚੱਕੀ ਫਿਰਦਾ, ਲੈ ਜਿਵੇਂ ਉਹਦੇ ਬਿਸਕੁਟਾਂ ਨਾਲ ਲੋਕ ਬਚਣਗੇ ਤੇ ਉਧਰੋਂ ਬੋਰੀਆਂ ਨਾਲ ਬੰਦ ਕਰ ਦੂਗਾ।
ਉਦੋਂ ਕਹਿੰਦੇ ਸੀ ਕਿ ਸੀਚੇਵਾਲ ਦੀ ਬੋਰੀ ਨਾਲ ਬੰਨ੍ਹ ਲੱਗ ਜੂ, ਤਾਂ ਉਸ ਬੋਰੀ ਨੇ ਸੰਗਤ ਦੇ ਸਹਿਯੋਗ ਨਾਲ ਬਹੱਤਰ ਘੰਟਿਆਂ ਵਿੱਚ ਦਰਿਆ ਨੂੰ ਬੰਨ੍ਹ ਲਾਤਾ। ਤੇ ਉਸ ਬੋਰੀ ਦੀ ਕੀ ਕਦਰ ਸੀ, ਉਹ ਉੱਥੋਂ ਦੇ ਇਲਾਕਾ ਨਿਵਾਸੀਆਂ ਨੂੰ ਪੁੱਛੋ। ਫੇਰ ਕਹਿੰਦੇ ਸੀਚੇਵਾਲ ਨੇ ਖੂਹ ਪੱਟ ਲਿਆ, ਇਹਦੇ ਨਾਲ ਕੀ ਹੋ ਜੂ? ਇਹ ਨਹੀਂ ਸਮਝਿਆ ਇਹ ਖੂਹ ਨਹੀਂ ਹੈ, ਇਹ ਪੰਪਿੰਗ ਸਟੇਸ਼ਨ ਹੈ, ਜਿਹਦੇ ਨਾਲ ਸੱਤਰ ਐਮ ਐਲ ਡੀ ਲੁਧਿਆਣਾ ਸ਼ਹਿਰ ਦਾ ਗੰਦਾ ਪਾਣੀ ਟਰੀਟ ਹੋਣ ਲੱਗ ਪਿਆ, ਟਰੀਟਮੈਂਟ ਪਲਾਂਟ ਤੱਕ ਪਹੁੰਚ ਗਿਆ। ਫੇਰ ਕਹਿੰਦੇ ਬੁੱਢੇ ਦਰਿਆ ਦੀ ਸੇਵਾ ਡਰਾਮਾ ਹੈ। ਜਦ ਸੰਤ ਸੀਚੇਵਾਲ ਨੇ ਭੂਖੜੀ ਖੁਰਦ ਤੱਕ ਲਗਭਗ ਅੱਸੀ ਦੇ ਕਰੀਬ ਡੈਰੀਆਂ ਦਾ ਗੰਦਾ ਪਾਣੀ ਬੰਦ ਕਰਤਾ, ਸੱਤ ਪਿੰਡਾਂ ਦਾ ਗੰਦਾ ਪਾਣੀ ਬੰਦ ਕਰਕੇ ਸਾਫ਼ ਪਾਣੀ ਲੈ ਆਂਦਾ, ਤਾਂ ਕਿਤੇ ਹੋਰ ਜਾ ਕੇ ਲਾਈਵ ਹੋ ਗਏ ਕਿ ਇੱਥੋਂ ਤਾਂ ਬੁੱਢਾ ਦਰਿਆ ਗੰਦਾ ਹੈ। ਅੱਜ ਇੱਕ ਅਪ੍ਰੈਲ ਸੰਤ ਸੀਚੇਵਾਲ ਜੀ ਨੇ ਦਿਖਾਤਾ ਕਿ ਸਾਫ਼ ਪਾਣੀ ਲੁਧਿਆਣਾ ਸ਼ਹਿਰ ਦੀ ਐਂਟਰੀ ਤੱਕ ਪਹੁੰਚ ਗਿਆ ਹੈ।
ਸ਼ਹਿਰ ਦੀ ਐਂਟਰੀ ਹੈ, ਇਹ ਉੱਥੇ ਦਾ ਪਾਣੀ ਹੈ। ਇਹ ਪਹਿਲਾ ਜਿਹੜਾ ਸੰਗਤ ਘਾਟ ਤੇ ਇਦੋਂ ਮਗਰੋਂ ਜਿਹੜਾ ਹੈਗਾ ਗਊ ਘਾਟ, ਜਿਹੜਾ ਵੀ ਕਿਤੇ ਵੀ ਕੋਈ ਪਾਣੀ ਪੈਂਦਾ ਉਹ ਗਊ ਘਾਟ ਦੇ ਕਰ ਬਿਲਕੁਲ ਬੰਦ ਹੋ ਕੇ, ਉਸ ਤੋਂ ਮਗਰੋਂ ਫਿਰ ਲਾਸਟ ਤੱਕ ਜਿੱਥੇ ਇਹ ਬੁੱਢਾ ਦਰਿਆ ਸ਼ਹਿਰ ਚੋਂ ਨਿਕਲਦਾ। ਸੋ ਇਹ ਤਿੰਨ ਸਟੈਪ ਜਿਹੜੇ ਹੈਗੇ ਆ, ਤਿੰਨ ਥਾਂ ਘਾਟ ਹੋਣਗੇ।